ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੇ ਪਿੰਡ ਦੇ ਵਿੱਚ ਖੜ੍ਹੇ ਹਾਂ ਆਪਾਂ, ਇਸ ਪਿੰਡ ਦਾ ਨਾਂ ਹੈ ਬਾਦਲ ਚੱਕ, ਜਿਹੜਾ ਕਿ ਬਾਦਲ ਦੇ ਪਰਿਵਾਰ ਦਾ ਹੀ ਵਸਾਇਆ ਹੋਇਆ ਪਿੰਡ ਹੈ। ਅਤੇ ਇੱਥੇ ਹੀ ਇਹਨਾਂ ਦੇ ਜੱਦੀ ਪੁਸ਼ਤੀ ਜਿਹੜੇ ਪੁਰਖ ਹੈ, ਪੁਰਖੇ ਸੀਗੇ ਪਹਿਲਾਂ, ਹੈ ਨਾ, ਉਹਨਾਂ ਦੀਆਂ ਕਾਫੀ ਸਾਰੀਆਂ ਵਿਰਾਸਤਾਂ ਪਈਆਂ। ਉਹਨਾਂ 'ਚੋਂ ਇੱਕ ਵਿਰਾਸਤ ਹਜੇ ਤੀਕਰ ਵੀ ਪਈ ਹੈ, ਜਿਹੜੀ ਕਿ ਆਹ ਕੋਠੀ ਆ, ਹੈ ਨਾ। ਅਤੇ ਆਹ ਕੋਠੀ ਦੇ ਵਿੱਚ ਕੱਚੇ ਘਰ, ਸੰਦ ਸੁੰਦ ਉੱਦਾਂ ਦੇ ਟਾਈਪ ਦੇ ਹਜੇ ਵੀ ਪਏ ਹੈ। ਆਹ ਚੀਜ਼ਾਂ ਤੁਹਾਨੂੰ ਪਤਾ ਆ ਕਿ ਅੱਜ ਕੱਲ੍ਹ ਦੇ ਨਕਸ਼ੇ ਆ, ਆਹ ਆਹ ਜਿਹੜੇ ਮਾਡਰਨ ਨਕਸ਼ੇ ਆ, ਹੈ ਨਾ। ਨਾਲੜੇ ਪਾਸੇ ਜਦੋਂ ਆਹ ਪਿੰਡ ਵਸਿਆ ਸੀਗਾ, ਉਸ ਟਾਈਮ ਤਾਂ ਇੱਥੇ ਕੁਛ ਵੀ ਨਹੀਂ ਹੋਣਾ ਗਾ, ਇਕੱਲੀਆਂ ਝਾੜੀਆਂ ਹੀ ਹੋਣੀਆਂ ਗੀਆਂ। ਅਤੇ ਪਰ ਇਸ ਟਾਈਮ ਆਹ ਤੁਸੀਂ ਦੇਖ ਸਕਦੇ ਹੋ, ਹੈ ਨਾ, ਆਹ ਚੀਜ਼ਾਂ ਨਾ ਖੰਡਰ ਬਣੀਆਂ ਹੋਈਆਂ ਨੇ ਸਾਰੀਆਂ ਟੋਟਲ। ਅਤੇ ਕੁਛ ਕੁਛ ਚੀਜ਼ਾਂ ਇਹਨਾਂ ਨੇ ਅਪਡੇਟ ਕੀਤੀਆਂ ਨੇ ਬਾਅਦ 'ਚ, ਹੈ ਨਾ। ਚਲੋ ਹੁਣ ਤਾਂ ਉਹ ਚੰਡੀਗੜ੍ਹ ਰਹਿੰਦੇ ਨੇ, ਕਿਉਂਕਿ ਮਾਡਰਨ ਜ਼ਮਾਨਾ ਹੈ, ਹੈ ਨਾ, ਸਭ ਕੁਛ ਹੈਗਾ ਆ। ਅਤੇ ਆਹ ਦੇਖੋ ਤੁਸੀਂ, ਹੈ ਨਾ, ਕੱਚੀਆਂ ਕੰਧਾਂ ਨੇ ਆਹ ਘਰ ਦੀਆਂ, ਇੱਕਦਮ ਹੀ ਕੱਚੀਆਂ ਕੰਧਾਂ ਨੇ, ਹੈ ਨਾ। ਅਤੇ ਆਹ ਕੋਠੇ ਨੇ ਬਹੁਤ ਪੁਰਾਣੇ ਨੇ ਇਹ, ਜਦੋਂ ਦਾ ਇਹ ਪਿੰਡ ਵਸਿਆ ਸੀਗਾ ਉਦੋਂ ਦੇ ਹੀ ਨੇ। ਬਾਦਲਾਂ ਨੇ ਇਹ ਪਿੰਡ ਵਸਾਇਆ ਸੀ। ਬਾਦਲਾਂ ਦੀ ਇੱਥੇ ਵੀ ਜ਼ਮੀਨ ਹੈ। ਸੁਖਬੀਰ ਬਾਦਲ ਵੀ ਅਕਸਰ ਇਸੇ ਪਿੰਡ ਦੀ ਹੀ ਗੱਲ ਕਰਦਾ ਹੈ। ਇਹੀ ਉਹ ਪਿੰਡ ਹੈ ਬਾਦਲ ਅਤੇ ਮੋਹਨ ਸਿੰਘ ਬਾਦਲ ਇਹਨਾਂ ਦੇ ਹੀ ਪਰਿਵਾਰ 'ਚੋਂ ਆ ਅਤੇ ਉਹਨਾਂ ਦਾ ਇਹ ਪਿੰਡ ਹੈ। ਅਤੇ ਆਪਣੇ ਕੋਲੇ ਬਾਈ ਹੋਰਾਂ ਦੀ ਪਰਮਿਸ਼ਨ ਹੈ ਨਹੀਂ ਸੀਗੀ ਅਤੇ ਕਵਰ ਅਪ ਨਹੀਂ ਕਰ ਸਕਦੇ ਸੀ। ਚਲੋ ਜੋ ਵੀ ਹੈ, ਹੈ ਨਾ, ਉਹਨਾਂ ਦਾ ਮਾਡਰਨ ਆ ਜਾਂ ਕੁਛ ਵੀ ਹੈ, ਜਿੱਥੇ ਵੀ ਉਹ ਰਹਿਣਾ ਪਸੰਦ ਕਰਦੀ ਆ ਉਹਨਾਂ ਦੀ ਪੀੜ੍ਹੀ, ਹੈ ਨਾ, ਵਧੀਆ ਯਾਰ ਵੀ ਰਹੋ ਜਿੱਥੇ ਮਰਜ਼ੀ ਰਹੋ, ਹੈ ਨਾ। ਪਰ ਆਹ ਚੀਜ਼ਾਂ ਨੇ, ਹੈ ਨਾ, ਜਿਹੜੀਆਂ ਆਪਾਂ ਨੂੰ ਕਿਸੇ ਪੁਰਾਣੇ ਸਮਾਂ ਦੀ ਯਾਦ ਦਿਲਾਉਂਦੀ ਹੈ ਵੀ ਪਹਿਲਾਂ ਕੁਛ ਇੱਦਾਂ ਦਾ ਮਾਹੌਲ ਹੁੰਦਾ ਸੀ। ਤੁਸੀਂ ਆਪ ਦੇਖ ਲਓ ਵੀ ਬਾਊਂਡਰੀ ਉਸ ਟਾਈਮ ਇਹਨਾਂ ਨੇ ਕਿੰਨਾ ਕੁਛ ਵਲਿਆ ਹੋਇਆ ਸੀਗਾ। ਅਤੇ ਆਹ ਜਿਹੜੇ ਨਕਸ਼ੇ ਨੇ, ਆਹ ਨਕਸ਼ੇ ਉਹਨਾਂ ਨੇ ਉਸ ਟਾਈਮ ਉਸ ਸੰਨ ਦੇ ਵਿੱਚ ਲਿਆਂਦੇ ਸੀਗੇ, ਜਦੋਂ ਕਿ ਕੋਈ ਜ਼ਿਆਦਾ ਇੰਨਾ ਇੰਨੀਆਂ ਟੈਕਨੀਕਾਂ ਹੈ ਨਹੀਂ ਸੀ, ਟਕਨੀ ਕੋਈ ਤਕਨੀਕ ਹੈ ਨਹੀਂ ਸੀ ਜਾਂ ਕੁਛ ਹੈ ਨਹੀਂ ਸੀ, ਹੈ ਨਾ। ਤਾਂ ਇੱਥੇ ਉਹਨਾਂ ਦੇ ਘੋੜੇ ਘਾੜੇ, ਜਿਹੜਾ ਕੁਛ ਵੀ ਸਿਸਟਮ ਸੀਗਾ ਬਾਦਲਾਂ ਦਾ, ਉਹ ਇੱਥੇ ਰੱਖਦੇ ਹੁੰਦੇ ਸੀਗੇ ਉਹ, ਕਿਉਂਕਿ ਸ਼ੌਂਕੀ ਸੀ ਬਹੁਤ ਜ਼ਿਆਦਾ। ਇਹਨਾਂ ਕੋਲ ਜ਼ਮੀਨਾਂ ਜਾਇਦਾਦਾਂ ਹੁੰਦੀਆਂ ਸੀ ਉਸ ਟਾਈਮ ਦੇ ਵਿੱਚ ਵੀ ਅਤੇ ਅੱਜ ਵੀ ਹੈਗੀਆਂ ਨੇ, ਮੰਨੇ ਪਰਮੰਨੇ ਸਰਦਾਰ ਨੇ, ਹੈ ਨਾ। ਅਤੇ ਆਹ ਤੁਸੀਂ ਦੇਖੋ, ਹੈ ਨਾ, ਕਿਵੇਂ ਆ ਕੋਠੀ ਅਤੇ ਆਹ ਕੁਛ ਇੱਦਾਂ ਦਾ ਇੱਦਾਂ ਦਾ ਸੀਨ ਹੈ, ਹੈ ਨਾ, ਕੋਠੀ ਦਾ। ਆਹ ਨਕਸ਼ਾ ਅੱਜ ਤੋਂ ਤਕਰੀਬਨ ਹੈਗਾ ਆ ਸੌ ਡੇਢ ਸੌ ਸਾਲ ਪੁਰਾਣਾ ਨਕਸ਼ਾ ਆ। ਤੁਸੀਂ ਆਪ ਦੇਖ ਲਓ ਕਿੰਨਾ ਸੋਹਣਾ ਨਕਸ਼ਾ ਹੈ। ਇਹ ਨਕਸ਼ਾ ਜਿਹੜਾ ਹੈਗਾ, ਇਹ ਇਹਨਾਂ ਨੇ ਇੰਗਲੈਂਡ ਤੋਂ ਲਿਆ ਕੇ ਤਿਆਰ ਕੀਤਾ ਹੋਇਆ ਨਕਸ਼ਾ ਸੀ। ਉਹ ਤੋਂ ਬਾਅਦ 'ਚ ਇਹਨਾਂ ਨੇ ਕੁਛ ਮਾਡਰਿੰਗ ਮੋਡੀਫਾਈ ਕੀਤੀ, ਹੈ ਨਾ, ਸਭ ਕੁਛ ਕੀਤਾ। ਇਹਦੇ ਅੰਦਰ ਵੀ ਜੇਕਰ ਤੁਸੀਂ ਦੇਖੋਗੇ ਤਾਂ ਆਪ ਤੁਸੀਂ ਦੇਖ ਲਓ, ਹੈ ਨਾ। ਅਤੇ ਆਹ ਇਕੱਲਾ ਮੰਜਾ ਪਿਆ ਆ। ਮੈਂ ਸੋਚਿਆ ਇੱਥੇ ਕੋਈ ਰਹਿੰਦਾ ਹੋਊਗਾ, ਬਟ ਮੈਨੂੰ ਬਾਅਦ 'ਚ ਪਿੰਡ ਦਿਆਂ ਤੋਂ ਪਤਾ ਲੱਗਿਆ ਵੀ ਇੱਥੇ ਕੋਈ ਵੀ ਨਹੀਂ ਰਹਿੰਦਾ ਗਾ, ਹੈ ਨਾ। ਅਤੇ ਆਹ ਤੁਸੀਂ ਆਪ ਦੇਖ ਲਓ, ਦਰਵਾਜ਼ਾ ਖੁੱਲ੍ਹਦਾ ਆ ਅਤੇ ਆਪਾਂ ਅੰਦਰ ਤਾਂ ਕੀ ਕਰਨਾ ਹੈ ਨਾ ਜਾ ਕੇ। ਤਾਂ ਆਹ ਦੇਖੋ ਤੁਸੀਂ ਨਕਸ਼ਾ, ਇੱਧਰ ਬਾਥਰੂਮ ਸੀਗਾ ਇੱਧਰ ਆਹ ਘਰ ਸੀਗਾ, ਬੈਕ ਸਾਈਡ 'ਤੇ ਪਾਣੀ ਵਾਲੀ ਟੈਂਕੀ ਸੀਗਾ, ਟੈਂਕੀ ਸੀਗੀ, ਮਤਲਬ ਕਿ ਉਹਨਾਂ ਨੇ ਇੱਥੇ ਸੁਵਿਧਾ ਪੂਰੀ ਦਿੱਤੀ ਹੋਈ ਸੀ। ਆਹ ਉਸ ਤੋਂ ਬਾਅਦ 'ਚ ਉਹਨਾਂ ਨੇ ਰਹਿਣ ਵਾਸਤੇ ਜਾਂ ਪੈਣ ਪੂਣ ਵਾਸਤੇ ਬਣਾਇਆ ਸੀਗਾ। ਰਾਤ ਨੂੰ ਇੱਥੇ ਬੰਦੇ ਛੱਡਿਆ ਹੁੰਦਾ ਅਤੇ ਹਾਲੇ ਵੀ ਇੱਥੇ ਹੀ ਆ। ਅਤੇ ਬਾਕੀ ਆਹ ਕੁਛ ਇਹਨਾਂ ਦਾ ਸੀਨ ਸੀਗਾ ਹੈ ਨਾ। ਇੱਧਰਲੇ ਪਾਸੇ ਇਹਨਾਂ ਦੀ ਸਾਰੀ ਜ਼ਮੀਨ ਹੈ, ਪਰਲੇ ਪਾਸੇ ਅਮਰੂਦਾਂ ਦਾ ਬਾਗ ਹੈ ਅਤੇ ਨਾਲ ਵਾਲੇ ਪਾਸੇ ਆਹ ਡਿੱਗੀ ਹੈ, ਡਿੱਗੀ ਵੀ ਪਾਣੀ ਵਾਸਤੇ ਸੀਗੀ। ਅਤੇ ਆਹ ਡਿੱਗੀ ਦਾ ਵੀ ਸੀਨ ਹੈ ਜਿਹੜਾ ਤੁਸੀਂ ਦੇਖ ਲਓ ਹੈ ਨਾ, ਇਹ ਵੀ ਬੜੀ ਪੁਰਾਣੀ ਆ ਅਤੇ ਹੁਣ ਤਾਂ ਇਹਦੇ ਵਿੱਚ ਪਾਣੀ ਹੈਗਾ, ਘਾਹ ਵੀ ਉੱਤੇ ਹੀ ਹੈ, ਮਤਲਬ ਵੀ ਭਰੀ ਵੀ ਹੈ ਟੋਟਲੀ ਸਾਰੀ ਭਰਤੀ ਆ ਹੈ ਨਾ। ਉੱਧਰਲੇ ਪਾਸੇ ਪਰਲੇ ਪਾਸੇ ਘੋੜਿਆਂ ਘੋੜਿਆਂ ਵਾਸਤੇ ਸੀਗਾ, ਉਹ ਖੇਲ ਬਣੀ ਹੋਈ ਹੈ ਨਾਲ ਵਾਲੇ ਪਾਸੇ ਹੈ ਨਾ। ਤਾਂ ਆਹ ਸਾਰੇ ਕੱਚੇ ਘਰ ਨੇ ਇੱਥੇ, ਕਹਿੰਦੇ ਘੋੜੇ ਘਾੜੇ ਸੀਗੇ, ਸਾਰਾ ਕੁਛ ਸੀਗਾ। ਉਹ ਤੋਂ ਲੈ ਕੇ ਆ ਲੰਮੇ ਜਮਾਂ ਐਨ ਕੱਚੇ ਘਰ ਸੀ, ਉਹਦੇ ਨਾਲ ਹੀ ਆ ਪੱਕਾ ਮਕਾਨ ਆ ਜਾਂਦਾ। ਅਤੇ ਮਕਾਨ ਦੀ ਬਾਊਂਡਰੀ ਹੈ ਜਿਹੜੀ ਆ, ਤੁਸੀਂ ਬਾਹਰਲਾ ਪਾਸਾ ਸਾਰਾ ਹਿੱਸਾ ਦੇਖ ਸਕਦੇ ਹੋ ਅਤੇ ਸਾਰਾ ਕਾਫੀ ਜ਼ਿਆਦਾ ਵਧੀਆ ਮਾਹੌਲ ਆ। ਅਤੇ ਇਹ ਪਾਈਪਾਂ ਪੂਪਾਂ ਸਾਰੀਆਂ ਪਾਣੀ ਚੜਾਉਣ ਵਾਸਤੇ ਸੀ ਤਾਂ ਉੱਪਰ, ਕਿਉਂਕਿ ਦਸ ਵੀਹ ਫੁੱਟ ਤੀਹ ਫੁੱਟ ਪਾਣੀ ਜਾਣਾ ਹੈ ਨਾ ਉਹਨਾਂ ਟਾਈਮਾਂ ਦੇ ਵਿੱਚ। ਉਦੋਂ ਤਾਂ ਖੈਰ ਇੱਥੇ ਟਿੱਬੇ ਹੀ ਹੁੰਦੇ ਸੀ। ਪਿੰਡ ਦੇ ਦੱਸਣ ਦੇ ਮੁਤਾਬਿਕ ਵੀ ਇਹੀ ਪਤਾ ਲੱਗਿਆ ਆਪਾਂ ਨੂੰ ਵੀ ਇਹ ਜਦੋਂ ਪਿੰਡ ਵਸਿਆ ਵਸਿਆ ਸੀਗਾ, ਉਦੋਂ ਇਹੀ ਪਰਿਵਾਰ ਨੇ ਪਿੰਡ ਵਸਾਇਆ ਸੀਗਾ। ਇਹਨਾਂ ਦੇ ਪਰਿਵਾਰ ਦੇ ਹੀ ਅੱਜ ਆ ਬਾਦਲ ਚੱਕ ਦਾ ਨਾਮ ਬਾਦਲ ਪਿਆ ਸੀਗਾ ਅਤੇ ਇਹਨਾਂ ਦਾ ਪਿਛੋਕੜ ਵੀ ਬਾਦਲ ਹੀ ਆ। ਅਤੇ ਆਹ ਦਰਵਾਜ਼ੇ ਦਰਵੂਜੇ ਹੈ ਨਾ, ਜੋ ਕਿ ਹੁਣ ਤਾਂ ਚਲੋ ਛੱਤਾਂ ਛੁੱਤਾਂ ਢਾਈਆਂ ਹੋਈਆਂ ਨੇ, ਕੁਛ ਕੁ ਇਹਨਾਂ ਦਾ ਖੰਡਰ ਬਣਿਆ ਹੋਇਆ ਹੈ ਨਾ। ਤਾਂ ਆਹ ਦਰਵਾਜ਼ੇ ਨੇ ਕੁਛ ਹੈ ਨਾ, ਅਤੇ ਆਹ ਚੀਜ਼ਾਂ ਹਾਲੇ ਵੀ ਇੱਥੇ ਪਈਆਂ ਨੇ। ਅਤੇ ਆਹ ਦੇਖ ਲਓ ਨਾ, ਇੱਧਰ ਵੀ ਕੱਚੇ ਆ, ਉਹ ਬਾਈ ਹੋਰੀ ਉੱਥੇ ਖੜ੍ਹੇ ਆ, ਬਾਈ ਹੋਰਾਂ ਤੋਂ ਪਰਮਿਸ਼ਨ ਲੈ ਕੇ ਮੈਂ ਕਿਹਾ ਬਾਈ ਆ ਜਾਓ ਚੱਲੋ ਨਾਲ। ਅਤੇ ਆਹ ਬਸ ਇਕੱਲੀ ਇੱਕ ਟੈਂਕੀ ਹੈ ਅਤੇ ਆਹ ਕੁਛ ਦਰਵਾਜ਼ੇ ਨੇ। ਮਤਲਬ ਇਸ ਟਾਈਮ ਹੁਣ ਤਾਂ ਆਹ ਕੁਛ ਦਰਵਾਜ਼ੇ ਬਚੇ ਨੇ, ਪਰ ਤੁਸੀਂ ਆਪ ਸੋਚ ਲਓ ਵੀ ਆਹ ਕਿੱਲਾ ਵਲਿਆ ਹੋਇਆ ਤਾਂ ਕਿੱਲੇ ਦੇ ਨਾਲ ਨਾਲ ਸਾਰੇ ਏ ਟੂ ਜ਼ੈਡ ਹੀ ਦਰਵਾਜ਼ੇ ਦਰਵਾਜ਼ੇ ਸੀਗੇ ਉਸ ਟਾਈਮ। ਅਤੇ ਇੱਥੇ ਕਬੂਤਰ ਵੀ ਹੋਣੇ ਆ, ਘੋੜੇ ਵੀ ਹੋਣੇ ਆ, ਉਹ ਆਪ ਵੀ ਰਹਿੰਦੇ ਹੋਣੇ ਆ ਹੈ ਨਾ। ਅਤੇ ਆਹ ਤੁਸੀਂ ਬਸ ਤੁਸੀਂ ਨਕਸ਼ਾ ਦੇਖੋ ਵੀ ਉਸ ਟਾਈਮ ਕਿਵੇਂ ਕਿੰਨਾ ਸੋਹਣਾ ਨਕਸ਼ਾ ਸੀਗਾ ਜੀ। ਅਤੇ ਮੈਨੂੰ ਤਾਂ ਵਾਕਈ ਯਾਰ ਕਾਬਲੀਅਤ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਇਹੋ ਜਿਹੇ ਨਕਸ਼ੇ ਨਹੀਂ ਮਿਲਦੇ ਗੇ, ਪਰ ਉਹਨਾਂ ਟਾਈਮਾਂ ਦੇ ਵਿੱਚ ਆਹ ਨਕਸ਼ਾ ਆ, ਤੁਸੀਂ ਆਪ ਦੇਖੋ ਹੈ ਨਾ। ਅਤੇ ਉਮੀਦ ਕਰਦਾ ਕਿ ਆਹ ਘਰ ਵਧੀਆ ਲੱਗਿਆ ਹੋਊਗਾ, ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ comment ਜ਼ਰੂਰ ਕਰ ਦਿਓ।